ਸੋ ਹਾਂਜੀ ਬੱਚਿਓ, ਅੱਜ ਦੀ ਜਿਹੜੀ ਮਿਸ਼ਨ ਸਮਰੱਥ ਦੀ ਅਸੀਂ ਐਕਟੀਵਿਟੀ ਕਰਨ ਜਾ ਰਹੇ ਹਾਂ, ਉਹ ਕਿਹੜੀ ਹੈ?
ਅੱਖਰ ਤੋਂ ਸ਼ਬਦ ਬਣਾਓ।
ਠੀਕ ਹੈ, ਇਹਦੇ ਵਿੱਚ ਤੁਹਾਨੂੰ ਅਸੀਂ ਸ਼ਬਦ ਦੇਣਾ ਹੈ, ਉਹਦਾ ਲਾਸਟ ਅੱਖਰ ਜਿਹੜਾ ਹੋਏਗਾ, ਉਹਦੇ ਤੋਂ ਤੁਸੀਂ ਸ਼ਬਦ ਬਣਾਉਣੇ ਆ। ਜਿਹੜਾ ਬੱਚਾ ਗਲਤ ਸ਼ਬਦ ਬੋਲੇਗਾ, ਉਹ ਇਸ ਗੇਮ ਚੋਂ ਬਾਹਰ ਹੋਏਗਾ। ਠੀਕ ਹੈ, ਇਸ ਤੋਂ ਇਲਾਵਾ ਅਗਰ ਤੁਸੀਂ ਡਬਲ ਸ਼ਬਦ ਬੋਲ ਰਹੇ, ਇੱਕ ਬੱਚੇ ਨੇ ਜਿਵੇਂ ਨਲਕਾ ਬੋਲਿਆ, ਤੁਸੀਂ ਫਿਰ ਨਲਕਾ ਬੋਲ ਦਿੱਤਾ, ਤੇ ਤੁਸੀਂ ਵੀ ਇਸ ਗੇਮ ਚੋਂ ਬਾਹਰ ਹੋ ਜਾਓਗੇ। ਡਬਲ ਸ਼ਬਦ ਦੋ ਵਾਰ ਨਹੀਂ ਬੋਲਣਾ ਕੋਈ ਵੀ ਸ਼ਬਦ, ਤੇ ਗਲਤ ਸ਼ਬਦ ਨਹੀਂ ਬਣਾਉਣਾ। ਕਲੀਅਰ? ਕਰੀਏ ਗੇਮ ਸ਼ੁਰੂ? ਯੈਸ। ਹਾਂਜੀ ਮਨਪ੍ਰੀਤ, ਸ਼ਬਦ ਹੈ ਅਮਨ। ਨੰਨਾ ਆਇਆ ਤੁਹਾਨੂੰ। ਨਲਕਾ। ਨਲਕਾ। ਕੋਲੀ। ਲੂੰਬੜ।
ਰਾੜਾ ਖਾਲੀ।
ਖਾਲੀ। ਲੱਲਾ।
ਲੱਕੜਹਾਰਾ।
ਹਾਰਾ ਰਾਰਾ। ਰੱਬ। ਬੱਬਾ।
ਬੱਕਰੀ।
ਬੱਕਰੀ।
ਰਬੜ।
ਰਬੜ। ਰਾੜਾ।
ਰਾੜਾ ਖਾਲੀ।
ਖਾਲੀ।
ਲਾਟੂ।
ਲਾਟੂ। ਟੈਂਕਾ।
ਟਮਾਟਰ।
ਟਮਾਟਰ। ਰਾਰਾ।
ਰਾਜਾ।
ਰਾਜਾ। ਜੱਜਾ।
ਜੰਗਲ।
ਜੰਗਲ। ਲੱਲਾ।
ਲਾਲਟੈਨ।
ਲਾਲਟੈਨ। ਨਾਣਾ।
ਨਾਲੀ।
ਨਾਣਾ।
ਖਾਲੀ।
ਹਾਂ, ਧਿਆਨ ਨਾਲ ਸੁਣਨਾ, ਅੱਗੇ ਤੋਂ ਗੇਮ ਚੋਂ ਬਾਹਰ ਕੱਢ ਦੇਣਾ, ਠੀਕ ਹੈ?
ਲੱਡੂ।
ਲੱਡੂ। ਡੱਡਾ।
ਡੱਡੂ।
ਡੱਡੂ।
ਜੀ, ਡਮਰੂ।
ਡਮਰੂ। ਰਾਰਾ।
ਰੱਖੜੀ।
ਰੱਖੜੀ। ਰਾੜਾ।
ਰਾੜਾ ਖਾਲੀ।
ਖਾਲੀ। ਲੱਲਾ।
ਲਾਲ।
ਲਾਟ। ਟੈਂਕਾ।
ਮੈਮ, ਟਮਾਟਰ।
ਟਮਾਟਰ। ਰਾਰਾ।
ਰੱਸੀ।
ਰੱਸੀ। ਸੱਸਾ। ਮਨਪ੍ਰੀਤ। ਸੇਬ। ਬੱਬਾ।
ਬੋਤਲ।
ਬੋਤਲ। ਲੱਲਾ। ਲੋਹੜੀ। ਰਾੜਾ।
ਰਾੜਾ ਖਾਲੀ।
ਖਾਲੀ ਆ ਰਿਹਾ ਗੁਰਲੀਨ ਤੇ।
ਲੱਕੜ।
ਲੱਕੜ। ਰਾੜਾ।
ਖਾਲੀ। ਲਾਲ।
ਲਾਲ। ਲੱਲਾ ਹੀ। ਜਲਦੀ ਜਲਦੀ ਬੋਲੋ, ਜ਼ਿਆਦਾ ਟਾਈਮ ਨਹੀਂ ਮਿਲੇਗਾ। ਚਲੋ, ਆਊਟ। ਲੱਲਾ।
ਲੜਕਾ।
ਲੜਕਾ। ਕੱਕਾ।
ਕੁਰਸੀ।
ਕੁਰਸੀ। ਸੱਸਾ।
ਸੰਤਰਾ।
ਰਾਰਾ।
ਰਾਣੀ।
ਨਾਣਾ।
ਖਾਲੀ।
ਲੱਲਾ।
ਲਾਲ।
ਲਾਲ। ਲਾਲ ਪਹਿਲਾਂ ਹੋ ਚੁੱਕਿਆ। ਹਾਂਜੀ, ਲੱਲਾ।
ਲਾਟੂ।
ਲਾਟੂ। ਟੈਂਕਾ।
ਟੱਲੀ।
ਟੱਲੀ। ਲੱਲਾ।
ਲਾਮ।
ਲਾਮ। ਲਾਮ, ਲਾ ਸ਼ਬਦ ਜਿਹੜੀ ਮਾਤਰਾ ਆ ਗਈ। ਹਾਂ, ਫਿਰ ਲੱਲਾ ਹੀ ਆ ਗਿਆ।
ਮੰਜੀ ਲੱਲਾ।
ਹਾਂਜੀ।
ਲਾ।
ਲਾ ਹੋ ਗਿਆ, ਰਿਪੀਟ ਹੋ ਗਿਆ। ਚਲੋ, ਆਊਟ। ਹਾਂਜੀ।
ਲਾਲ।
ਲੱਲੇ ਤੋਂ ਹੀ। ਲਾਲਟੈਨ ਵੀ ਹੋ ਗਿਆ ਰਿਪੀਟ। ਲੱਲੇ ਤੋਂ।
ਲੱਲੇ ਤੋਂ ਲੱਸੀ।
ਲੱਸੀ। ਸੱਸਾ।
ਸੱਪ।
ਸੱਪ। ਪੱਪਾ।
ਪਪੀਤਾ।
ਪਪੀਤਾ। ਤੱਤਾ।
ਤਰਬੂਜ਼।
ਤਰਬੂਜ਼। ਜ ਜ਼।
ਜ਼ੰਜੀਰ।
ਜ਼ੰਜੀਰ, ਵੈਰੀ ਗੁੱਡ। ਰ।
ਰੋਣਾ।
ਰੋਣਾ, ਨਾਣਾ। ਲੱਲਾ।
ਲਾਲਚੀ।
ਲਾਲਚੀ, ਚੱਚਾ।
ਚਮਚ।
ਚਮਚ, ਚ।
ਚਾਚਾ।
ਚਾਚਾ, ਚੱਚਾ।
ਚਾਂਦ।
ਚਾਂਦੀ, ਦੱਦਾ।
ਦਾਦਾ।
ਦਾਦਾ, ਵੈਰੀ ਗੁੱਡ। ਦੱਦਾ ਹੀ, ਦਾਦੀ, ਦੱਦਾ ਹੀ।
ਦੁਖੀ।
ਦੁਖੀ, ਖੱਖਾ।
ਖੀਰਾ।
ਖੀਰਾ, ਵੈਰੀ ਵੈਰੀ ਗੁੱਡ। ਰਾਰਾ।
ਰਮਨ।
ਰਮਨ, ਨੰਨਾ।
ਨਾਲੀ।
ਨਾਲੀ। ਦੇਖ ਲਿਓ ਰਿਪੀਟ ਨਾ ਹੋਵੇ, ਠੀਕ ਹੈ। ਲੱਲਾ।
ਲੱਕ।
ਲਾਟੂ, ਟੈਂਕਾ।
ਮੈਮ, ਲੱਕ ਕਿਆ।
ਲਾਟੂ ਹੋ ਗਿਆ।
ਲੱਕ।
ਨਹੀਂ, ਰਿਪੀਟ ਨਹੀਂ ਕਰਨਾ। ਚਲੋ।
ਮੈਮ, ਲੱਕ ਕਿਆ ਮੈਂ।
ਹਾਂਜੀ ਪੁੱਤ।
ਕਬੂਤਰ।
ਕਬੂਤਰ, ਰਾਰਾ।
ਰਾਰਾ।
ਹਾਂ।
ਰਾਤ।
ਰਾਤ, ਤੱਤਾ।
ਤਰਬੂਜ।
ਤਰਬੂਜ਼ ਹੋ ਗਿਆ, ਹੋ ਗਿਆ। ਤੱਤਾ।
ਤਾਰਾ।
ਤਾਰਾ, ਰਾਰਾ।
ਰਾਮ।
ਰਾਮ, ਮੰਮਾ।
ਰਾਮ।
ਮੰਮਾ। ਹਾਂਜੀ ਮਨਪ੍ਰੀਤ।
ਮਾਰ।
ਮਾਰ, ਰਾਰਾ।
ਰੋਣਾ।
ਰਿਪੀਟ ਹੋ ਗਿਆ, ਆਪ ਹੀ ਬੋਲਿਆ ਸੀ ਤੁਸੀਂ। ਰਾਰਾ। ਇੰਨਾ ਜ਼ਿਆਦਾ ਟਾਈਮ ਨਹੀਂ ਲੈਣਾ ਪੁੱਤ। ਰੇਤ, ਤੱਤਾ।
ਤਮਿਲਨਾਡੂ। ਨਾਲ।
ਨਾਡੂ, ਡੱਡਾ।
ਡੱਡਾ। ਡਮਰੂ।
ਡਮਰੂ, ਰਾਰਾ।
ਰਿਕਸ਼ਾ।
ਰਿਕਸ਼ਾ, ਸੱਸੇ ਪੈਰ ਬਿੰਦੀ ਸ਼।
ਸ਼ਲਗਮ।
ਸ਼ਲਗਮ, ਮ।
ਮਛਲੀ।
ਮਛਲੀ। ਹਾਂਜੀ, ਅੱਗੇ।
ਲਾਲ ਜੀ।
ਲਾਲਚੀ ਹੋ ਗਿਆ ਰਿਪੀਟ। ਹਾਂਜੀ, ਲੱਲਾ।
ਲਾਲ।
ਲਾਲ ਵੀ ਰਿਪੀਟ ਹੋ ਗਿਆ। ਲੱਲਾ।
ਲੱਡੂ।
ਹਾਂਜੀ।
ਲੱਡੂ।
ਲੱਡੂ ਹੋ ਗਿਆ।
ਹਾਂਜੀ, ਹੋਇਆ।
ਹੋ ਗਿਆ, ਵੈਰੀ ਗੁੱਡ। ਅੱਗੇ ਲੱਲਾ ਫੇਰ ਆ ਗਿਆ ਤੁਹਾਡੇ ਕੋਲ। ਦੇਖਦੇ ਆ ਕਿੰਨੇ ਬੱਚੇ ਬਚਦੇ ਆ। ਲੱਲਾ।
ਲੁਤਰੀ।
ਲੁੱਤਰੀ। ਲੁੱਤਰੀ ਨਹੀਂ ਹੁੰਦਾ, ਆਊਟ। ਹਾਂਜੀ, ਲੰਗਰ, ਰਾਰਾ।
ਲੰਗਰ। ਰਾਮ।
ਰਾਮ ਵੀ ਹੋ ਗਿਆ। ਚਲੋ ਜਾਓ। ਹਾਂਜੀ।
ਅੰਮਾ।
ਨਹੀਂ ਨਹੀਂ ਨਹੀਂ, ਲੱਲਾ ਰਾਰਾ ਅੱਖਰ ਚੱਲ ਰਿਹਾ।
ਮੈਮ, ਰਾਰਾ ਆ। ਰਾਰਾ।
ਹਾਂਜੀ।
ਰਸਤਾ।
ਰਸਤਾ ਵੀ ਹੋ ਗਿਆ। ਹਾਂਜੀ, ਹੋ ਗਿਆ।
ਰਸੋਈ।
ਰਸੋਈ, ਈ ਈੜੀ।
ਇੰਜਨ।
ਇੰਜਣ, ਨਾਣਾ।
ਲਾੜਾ ਖਾਲੀ।
ਲੱਲਾ।
ਲੋਹੜੀ।
ਲੋਹੜੀ ਵੀ ਹੋ ਗਿਆ। ਹਾਂਜੀ, ਲੱਲਾ। ਇੰਨਾ ਲੂੰਬੜੀ ਨਹੀਂ ਹੋਇਆ ਸੀ, ਲੂੰਬੜ ਹੋਇਆ ਸੀ।
ਲੂੰਬੜੀ।
ਲੂੰਬੜੀ, ਡਾੜਾ।
ਰਾੜਾ ਖਾਲੀ।
ਲੱਲਾ।
ਲੱਕ। ਲੱਲਾ ਹੀ ਆ।
ਲੱਕ ਹੋ ਗਿਆ। ਲੱਲਾ।
ਲਾਭ।
ਹਾਂਜੀ।
ਲਾਭ।
ਲਾਭ, ਪੱਬਾ। ਹਾਂਜੀ।
ਭਾਲੂ।
ਭਾਲੂ, ਵੈਰੀ ਗੁੱਡ। ਹਾਂਜੀ ਜਸਮੀਤ। ਪੱਬਾ।
ਭਾਲੂ।
ਭਾਲੂ ਰਿਪੀਟ ਹੋ ਗਿਆ। ਲੱਲਾ। ਪੱਬਾ, ਪੱਬਾ, ਸੌਰੀ, ਪੱਬਾ।
ਮੈਨੇ ਭਾਲੂ ਬੋਲੇ, ਲੱਲਾ ਆਇਆ ਸੀ।
ਨਹੀਂ।
ਮੈਂ ਭਾਲੂ ਬੋਲੇ, ਲੱਲਾ ਆਣਾ ਸੀ।
ਲੱਲਾ ਸਹੀ ਬੋਲਿਆ ਸੀ ਉਹਨੇ। ਆ ਜਾ ਪੁੱਤ, ਆ ਜਾ, ਆ ਜਾ, ਆ ਜਾ, ਗਲਤੀ ਹੋ ਗਈ।
ਆਜਾ ਆਜਾ। ਮੈਂ ਭਾਲੂ ਦਾ ਲੱਲਾ ਕਿੱਦਾਂ ਆ ਗਿਆ?
ਭਾਲੂ ਲੱਲੇ ਤੋਂ ਬਣਾਉਣਾ ਸੀ ਤੁਸੀਂ। ਬੈਠ ਜਾਓ ਪੁੱਤਰ, ਬੈਠੋ। ਲੱਲੇ ਤੋਂ ਬਣਾਓ।
ਲੱਲੇ ਤੋਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਅੱਖਰ ਬਣਾਉਣੇ ਆ। ਨੈਕਸਟ।
ਲੀਚੀ।
ਲੀਚੀ। ਚੱਚਾ।
ਚਮਚਾ।
ਚਮਚਾ ਹੋ ਗਿਆ, ਰਿਪੀਟ ਹੋ ਗਿਆ। ਚੱਚਾ, ਹਾਂ, ਚਮਚਾ, ਚੱਚਾ, ਜਲਦੀ ਜਲਦੀ।
ਚਾਚਾ।
ਚਾਚਾ ਹੋ ਗਿਆ।
ਚੇਨਈ।
ਚੇਨਈ, ਚੇਨਈ।
ਈੜੀ।
ਚੇਨਈ। ਇੰਜਣ ਹੋ ਗਿਆ, ਰਿਪੀਟ ਹੋ ਗਿਆ, ਹੋ ਗਿਆ, ਹੋ ਗਿਆ, ਇੰਜਣ ਹੋ ਗਿਆ। ਨਾਣਾ।
ਮੈਮ।
ਇੰਜਣ, ਈੜੀ, ਹਾਂਜੀ।
ਇੱਕ।
ਇੱਕ। ਕੱਕਾ। ਕੁਰਸੀ, ਕੁਰਸੀ।
ਨਹੀਂ ਮੈਮ, ਕੁਰਸੀ ਨਹੀਂ।
ਕੁਰਸੀ ਨਹੀਂ ਹੋਇਆ। ਹਾਂਜੀ, ਸੱਸੇ ਤੋਂ।
ਸੇਬ ਹੋ ਗਿਆ।
ਸੇਬ, ਸੇਬ ਰਿਪੀਟ ਹੋ ਗਿਆ। ਸੱਸਾ, ਸੱਸਾ।
ਸੱਤ।
ਸੱਤ। ਤੱਤਾ। ਹਾਂਜੀ, ਤੱਤਾ ਅੱਖਰ ਗੁਰਲੀਨ।
ਤਾਰਪੀਨ।
ਤਾਰਪੀਨ ਦਾ ਤੇਲ ਜਿਹੜਾ ਹੁੰਦਾ, ਚਲੋ ਤਾਰਪੀਨ। ਨੰਨਾ। ਨੱਕ। ਕੱਕਾ।
Kitty.
Kitty, kitty party, kitty English ਦਾ ਸ਼ਬਦ ਆ ਸ਼ਾਇਦ, ਹਾਂ। ਕੱਕਾ।
ਕੀੜੀ।
ਕੀੜੀ। ਡਾੜਾ। ਮਨਪ੍ਰੀਤ। ਲੱਲਾ।
ਲੰਡਨ।
ਲੰਡਨ। ਨੰਨਾ, ਨੰਨਾ। ਨਾਲ ਹੋਇਆ ਤਾਂ ਨਹੀਂ ਨਾਲ ਸ਼ਬਦ?
ਹੋ ਗਿਆ।
ਨਾਲ।
ਮੈਮ, ਹੋ ਗਿਆ ਸੀ।
ਹਾਂ, ਓਕੇ ਜੀ। ਨੰਨਾ ਸੋਚੋ। ਨੱਪ, ਵੈਰੀ ਗੁੱਡ। ਪੱਪਾ।
ਪਤੰਗ।
ਪਤੰਗ। ਗੱਗਾ।
ਗੁਰਲੀਨ।
ਗੁਰਲੀਨ, ਆਪਣਾ ਹੀ ਨਾਮ ਗੁਰਲੀਨ। ਨੰਨਾ।
ਨਾਮ।
ਨਾਮ। ਮੰਮਾ।
ਮਨਪ੍ਰੀਤ।
ਮਨਪ੍ਰੀਤ, very good. Manpreet. ਤੱਤਾ।
ਤੇਲੰਗਾਨਾ।
ਤੇਲੰਗਾਨਾ। ਨੰਨਾ।
ਹਾਂਜੀ ਮੇਰੇ ਨੀਚ।
ਨੀਚ। ਚੱਚਾ।
ਚੜੀ।
ਚੜੀ। ਡਾੜਾ।
ਰੜਾ ਖਾਲੀ।
ਲੱਲਾ ਫੇਰ ਆ ਗਿਆ।
ਲੜਕੀ।
ਲੜਕੀ ਨਹੀਂ ਹੋਇਆ ਸੀ, ਹਾਂ। ਕੱਕਾ।
ਕਾਕਾ।
ਕਾਕਾ ਹੋ ਗਿਆ ਸੀ, ਕਾਕਾ, ਕੱਕਾ, ਸੌਰੀ।
ਕਾਨੂੰਨ।
ਕਾਨੂੰਨ। ਨੰਨਾ, ਤੁਸੀਂ ਦੋਨੋਂ ਰਹਿ ਗਏ, ਦੇਖਦੇ ਕੌਣ ਵਿਨਰ ਹੁੰਦਾ। ਨੰਨਾ। ਨੰਨਾ।
Ma'am, time over.
Time over. ਚਲੋ ਤੁਸੀਂ ਦੋਨੋਂ ਹੀ ਬਚੇ ਨਾ, ਤਾਂ ਕਰਕੇ ਟਾਈਮ ਦੇਤਾ। ਹਾਂ, ਨੰਨਾ ਦੇ ਜਲਦੀ, 1 ਮਿੰਟ ਦੇ ਦਿੰਨੇ ਹੋਰ।
ਮੈਂ ਨੰਨਾ।
ਨੰਨਾ, ਨੰਨਾ ਅੱਖਰ ਹੀ ਨੰਨਾ। ਇਦਾਂ ਇਹਨਾਂ ਨੂੰ ਖੱਖਾ ਦਿੱਤਾ, ਇਹਨਾਂ ਨੇ ਕਹਿਣਾ ਖੱਖਾ। ਨੰਨੇ ਤੋਂ ਸ਼ਬਦ ਬਣਾ ਲਓ ਜੇ ਤੁਹਾਨੂੰ, ਤੁਸੀਂ ਦੋਨੋਂ ਹੀ ਰਹਿ ਗਏ, ਇਸ ਕਰਕੇ ਟਾਈਮ ਦੇਤਾ ਤੁਹਾਨੂੰ ਮੈਂ।
ਨਦੀ।
ਚਲੋ ਨਦੀ। ਤੁਸੀਂ ਸਲਿੱਪ ਨਹੀਂ ਦੇਣੀ, ਬਿਲਕੁਲ ਨਹੀਂ ਦੇਣੀ। ਦੱਦਾ।
ਦੀਵਾ।
ਦੀਵਾ ਵਾਵਾ।
ਵੇਲਣਾ।
ਵੇਲਣਾ।
ਨਾਨਾ ਖਾਲੀ।
ਨਾਣਾ ਖਾਲੀ ਲੱਲਾ।
ਲੱਲਾ ਲੱਡੂ।
ਹਾਂਜੀ।
ਲੱਲਾ ਲੱਡੂ।
ਲੱਡੂ, ਵੈਰੀ ਗੁੱਡ। ਹਾਂਜੀ।
ਲੱਲੇ ਤੋਂ ਮੈਨੂੰ ਸ਼ਬਦ ਮਿਲ ਜਾਣਾ ਸੀ। ਲੋਨ।
ਲੋਨ ਨੰਨਾ।
ਨੱਚਣਾ।
ਨੱਚਣਾ, ਨਾਣਾ ਖਾਲੀ, ਖਾਲੀ ਲੱਲਾ ਆ ਗਿਆ ਗੁਰਲੀਨ।
ਲੰਬਾ।
ਬੱਬਾ।
ਬਸ।
ਬਸ।
ਸੁਨੇਹਾ।
ਸੁਨੇਹਾ ਹਾਹਾ।
ਹਾਥੀ।
ਹਾਥੀ ਥੱਥਾ।
ਥਣ।
ਥਾਣ ਨਾਣਾ।
ਖਾਲੀ।
ਲੱਲਾ।
ਲੰਬੀ।
ਲੰਬੀ ਬੱਬਾ।
ਬੂਟ।
ਬੂਟ ਟੈਂਕਾ।
ਟਮਟਮ।
ਟਮ ਟਮ ਮੰਮਾ।
ਮੰਮਾ। ਮਾਰ।
ਮਾਰ ਰਾਰਾ।
ਰੇਲ ਗੱਡੀ।
ਰੇਲ ਗੱਡੀ ਰਿਪੀਟ ਕਰਤਾ ਰੇਲ ਗੱਡੀ।
ਆਹੋ।
ਗੁਰਲੀਨ, ਤੁਸੀਂ ਬੋਲਿਆ ਸੀ ਨਾ ਪਹਿਲਾਂ ਵੀ ਰੇਲ ਗੱਡੀ।
ਮੈਂ ਉਹ ਦੱਸਿਆ ਸੀਗਾ ਕਿ ਤੂੰ ਬੋਲ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਰੇਲ ਗੱਡੀ ਡੱਡਾ।
ਮੈਮ ਸਹੀ ਹੈ, ਬਚ ਗਈ ਮੈਂ।
ਡੱਡਾ, ਕੋਈ ਗੱਲ ਨਹੀਂ, ਸੋਚ ਲਓ। ਤੁਹਾਨੂੰ ਤੁਸੀਂ ਦੋਨੋਂ ਬੱਚੇ, ਇਸ ਕਰਕੇ ਤੁਹਾਨੂੰ ਟਾਈਮ ਦੇਤਾ।
ਨਹੀਂ, ਮੈਨੂੰ ਆਂਦਾ ਡੱਡੇ ਤੋਂ।
ਡੱਡਾ। ਡੱਡਾ।
ਡੇਕ।
ਹੈ?
ਡੇਕ।
ਡੇਕ, ਡੇਕ ਦਰਖਤ ਹੁੰਦਾ ਹੀ ਆ ਨਾ, ਡੇਕ ਕੱਕਾ।
ਕੈਂਚੀ।
ਕੈਂਚੀ ਚੱਚਾ।
ਚਮਕ।
ਚਮਕ ਕੱਕਾ। ਕੱਕਾ।
ਕਣਕ।
ਕਣਕ ਕੱਕਾ ਹੀ ਆ ਗਿਆ ਫਿਰ।
ਕੁੱਟੀ।
ਕੁੱਟੀ ਟੈਂਕਾ।
ਟੋਰਾਂਟੋ।
ਟੋਰਾਂਟੋ ਟੈਂਕਾ। ਹੁਣ ਦੇਖਦੇ ਆ ਦੋਨਾਂ ਚੋਂ ਕਿਹੜਾ ਵਿਨਰ ਹੁੰਦਾ ਆ।
ਟੇਪ।
ਹਾਂਜੀ।
ਟੇਪ।
ਟੇਪ ਪੱਪਾ।
ਸਾਰੇ ਜਾਣੇ ਆ ਜਾਓ ਹੁੰਦੇ ਆ।
ਤੁਸੀਂ ਨਹੀਂ ਸਲਿੱਪ ਦੇਣੀ, ਬਿਲਕੁਲ ਨਹੀਂ ਹੈਲਪ ਨਹੀਂ ਕਰਨੀ ਇਹਨਾਂ ਦੀ।
ਪਰਚੀ।
ਪਰਚੀ ਚੱਚਾ। ਚੱਚਾ।
ਚੌਕ।
ਚੌਕ, ਯੈਸ, ਕੱਕਾ।
ਕੱਕਾ। ਕੰਬਣਾ।
ਕੰਬਣਾ ਨਾਣਾ।
ਨਾਣਾ ਖਾਲੀ।
ਲੱਲਾ।
ਲੱਲਾ।
ਲੋਚਨ।
ਲੋਚਨ, ਨਾਣਾ।
ਨਾਣਾ ਖਾਲੀ।
ਲੈ ਲਓ। ਲੱਲਾ ਫੇਰ ਆ ਗਿਆ।
ਲੰਬਕਣਾ।
ਲਮਕਣਾ।
ਨਾਣਾ ਖਾਲੀ।
ਨਾਣਾ ਖਾਲੀ। ਲੱਲਾ।
ਲਾਲੀ।
ਲਾਲੀ ਹੋਇਆ ਤਾਂ ਨਹੀਂ ਪਹਿਲਾਂ? ਲੱਲਾ ਹੀ ਤੁਹਾਡੇ ਕੋਲ ਆ ਗਿਆ। ਹਾਂਜੀ, ਲੇਟ ਟੈਂਕਾ। ਆਪੇ ਗਿਵ ਅਪ ਕਰ ਦੇਣਾ ਜਿਲੇ ਤੁਹਾਨੂੰ ਲੱਗਿਆ ਵੀ ਮੇਰੇ ਕੋਲ ਸ਼ਬਦ ਹੈ ਨਹੀਂ, ਠੀਕ ਹੈ?
ਮੈਂ ਨਹੀਂ ਉਹ ਦੱਸਣ ਦੀ।
ਦੱਸਣਾ ਨਹੀਂ ਪੁੱਤਰ ਕਿਸੇ ਨੇ। No, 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 no.
ਟੈਂਕੀ ਤੋਂ ਟਾਰਚ।
ਟਾਰਚ ਚੱਚਾ।
ਚਪੇੜ।
ਚਪੇੜ, ਡਾੜਾ ਖਾਲੀ।
ਲੇਟ।
ਲੇਟ ਹੋ ਗਿਆ।
ਲੇਟ ਹੋ ਗਿਆ।
Okay, Gurleen is the winner. Clapping ਕਰ ਦਿਓ ਇੱਕ ਵਾਰੀ ਗੁਰਲੀਨ ਦੇ ਲਈ। ਚਲੋ, ਵੈਰੀ ਗੁੱਡ, ਵੈਰੀ ਗੁੱਡ।